ਬਾਤ ਤੇਰੇ ਬਗੜਾ ਨਹੀਂ ਰੀਸਾਂ, ਬਾਲ ਤੇ ਰੱਖਣੀ ਬਾਲ ਤੇ। ਓਏ ਹੋਏ ਕੁਲਵੰਤ। ਓਕੇ,
ਬਾਲ ਜਾਵੇ, ਬੰਦਾ ਜਾਵੇ, ਜੋ ਮਰਜ਼ੀ ਜਾਵੇ, ਆਪਾਂ ਪ੍ਰੈਕਟਿਸ ਕਰਨੀ ਹੁੰਦੀ ਆ।
ਹਾਂ,
ਆਪਾਂ ਕਿਹੜਾ ਇੱਥੇ ਕੋਈ ਇਨਾਮ ਜਾਂ ਕੱਪ ਜਿੱਤਣਾ, ਆਪਾਂ ਨੇ ਸਿਹਤ ਲਈ ਤੇ ਪ੍ਰੈਕਟਿਸ ਲਈ।
ਹੂੰ ਜੀ,
ਚੰਗੀ ਸੋਚ ਰੱਖੇ, ਚੰਗੀ ਸੋਚ ਰੱਖੇ ਤੇ ਵਧੀਆ ਖੁਰਾਕ ਖਾਵੇ, ਹੈ ਚੰਗੀ ਸੋਚ ਰੱਖੇ ਤੇ ਵਧੀਆ ਖੁਰਾਕ ਖਾਵੇ ਤੇ ਮਿਹਨਤ ਕਰੇ ਦੱਬ ਕੇ, ਉਹ ਬੰਦਾ ਛੇਤੀ ਬਾਈ ਜ਼ਿੰਦਗੀ 'ਚ ਬਿਮਾਰ ਨਹੀਂ ਹੁੰਦਾ।
ਹੂੰ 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 ਬਿਲਕੁਲ,
ਇੱਕ ਵਾਰੀ ਬੰਦਾ ਦੇ ਜੇ ਧੋਖਾ, ਉਹੋ ਜਿਹੇ ਬੰਦੇ ਤੇ ਮੁੜ ਕੇ ਦੁਬਾਰਾ ਬਾਈ ਇਤਵਾਰ ਨਹੀਂ ਹੁੰਦਾ।
ਹੂੰ
ਕਹਿੰਦਾ ਬਾਈ ਕਾਗਜ਼ ਦੀਆਂ ਕਿਸ਼ਤੀਆਂ ਨਾਲ ਰੌਕਿਆਂ ਵਾਲਿਆ ਕਦੇ ਦਰਿਆ ਪਾਰ ਨਹੀਂ ਹੁੰਦਾ,
ਨਹੀਂ ਹੁੰਦਾ, ਪਾਰ ਨਹੀਂ
ਬਿਲਕੁਲ।
ਕਾਗਜ਼ ਦੀਆਂ ਕਿਸ਼ਤੀਆਂ ਨਾਲ ਕਦੇ ਦਰਿਆ ਪਾਰ ਨਹੀਂ
ਹੁੰਦਾ।
ਥੱਲੇ,
ਹੁੰਦਾ।
ਟੀਐਨ ਸੀਗਾ ਬਹੁਤ ਵਧੀਆ ਜਾਂ ਪਲੇਅਰਾਂ ਦੇ ਕੋਆਪਰੇਸ਼ਨ ਦੇ ਨਾਲ ਇੱਥੇ ਗੇਮ ਖੇਡੀ ਆ ਤੇ ਪ੍ਰਮਾਤਮਾ ਇਸੇ ਤਰ੍ਹਾਂ ਹੀ ਕੋਆਪਰੇਸ਼ਨ ਦੇ ਨਾਲ ਹੀ ਗਾਹਾਂ ਜਿਹੜਾ ਇੰਡੋਰ ਆ, ਇਹ ਆਪਣਾ ਅੱਜ ਪਹਿਲਾ ਦਿਨ ਸ਼ੁਰੂ ਹੋਇਆ, ਇਸੇ ਤਰ੍ਹਾਂ ਅਸੀਂ ਕੋਆਪਰੇਸ਼ਨ ਦੇ ਨਾਲ ਇਹ ਕੰਮ ਕਰਦੇ ਰਹਿਣਗੇ। ਬਾਅਦ ਪਰਮਾਤਮਾ ਦਾ ਜ਼ਰੂਰ ਨਾਮ ਲੈਣਾ ਚਾਹੀਦਾ।
ਹਾਂਜੀ,
ਜਿਸ ਤਰ੍ਹਾਂ ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾ ਬੀਜ ਸੰਤੋਖ ਸਾਗਾ, ਰੱਖ ਗਰੀਬੀ ਪੇਸ।
ਹੂੰ ਜ਼ਰੂਰੀ ਆ।
ਪਰਮਾਤਮਾ ਦਾ ਨਾਂ ਜਿਹੜਾ ਆਪਦਾ ਸਿਮਰਨ ਹੋਣਾ ਚਾਹੀਦਾ। ਇਹੀ ਅਖੀਰੀ ਸਭ ਤੋਂ ਲਾਸਟ ਦੇ ਵਿੱਚ ਇਹੀ ਨਾਲ ਜਾਣਾ, ਬਾਕੀ ਕੋਈ ਚੀਜ਼ ਨਹੀਂ ਨਾਲ ਜਾਣੀ ਹੈਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Lok Umeed, ਮੈਂ ਬਲਜਿੰਦਰ ਸਿੰਘ ਧਾਲੀਵਾਲ। ਅੱਜ ਸਾਡਾ ਸੌਕਰ ਕਲੱਬ ਦਾ ਇੰਡੋਰ ਸਟਾਰਟ ਹੋਇਆ ਸੀ, ਪਹਿਲਾ ਦਿਨ ਸੀ। ਅਸੀਂ ਸਾਰਿਆਂ ਨੇ ਸੋਚਿਆ ਵੀ ਵੀਡੀਓ ਬਣਾਈਏ ਇੱਕ, ਤੇ ਅੰਕਲ ਜੀ ਸਾਡੇ ਨਾਲ ਨੇ ਗਗੜਾ ਤੋਂ ਤੇ ਸਾਡੇ ਰੈਫਰੀ। ਕਿਵੇਂ ਰਿਹਾ ਅੰਕਲ ਜੀ ਬਾਹਰਲਾ ਸੀਜ਼ਨ?
ਮੇਰਾ ਬਹੁਤ ਵਧੀਆ ਪ੍ਰੋਗਰਾਮ ਰਿਹਾ ਬਾਹਰਲਾ ਜਿਹੜਾ ਸੀਜ਼ਨ ਸੀਗਾ, ਬਹੁਤ ਵਧੀਆ ਜਾਂ ਪਲੇਅਰਾਂ ਦੇ ਕੋਆਪਰੇਸ਼ਨ ਦੇ ਨਾਲ ਇੱਥੇ ਗੇਮ ਖੇਡੀ ਆ ਤੇ ਪਰਮਾਤਮਾ ਇਸੇ ਤਰ੍ਹਾਂ ਹੀ ਕੋਆਪਰੇਸ਼ਨ ਦੇ ਨਾਲ ਹੀ ਗਾਹਾਂ ਜਿਹੜਾ ਇੰਡੋਰ ਆ, ਇਹ ਆਪਣਾ ਅੱਜ ਪਹਿਲਾ ਦਿਨ ਸ਼ੁਰੂ ਹੋਇਆ, ਇਸੇ ਤਰ੍ਹਾਂ ਅਸੀਂ ਕੋਆਪਰੇਸ਼ਨ ਦੇ ਨਾਲ ਇਹ ਕੰਮ ਕਰਦੇ ਰਹਿਣਗੇ। ਤੇ ਮੈਂ ਇਹਨਾਂ ਦਾ ਐਤਕੀ ਬਹੁਤ ਵਧੀਆ ਰਿਹਾ, ਬਹੁਤ ਪਰਮਾਤਮਾ ਦੀ ਕਿਰਪਾ, ਸਾਰੇ ਪਲੇਅਰਾਂ ਨੇ ਕੋਈ ਫਾਉਲ ਬੋਲ ਨਹੀਂ ਖੇਡੇ, ਬੜਾ ਸੋਹਣਾ ਹੀ ਇੱਦਾਂ ਆਪਣਾ ਗੇਮ ਖੇਡੀਆਂ ਨੇ ਤੇ ਨਾ ਹੀ ਕਿਸੇ ਦੇ ਵੱਧ ਘੱਟ ਸੱਟ ਫੇਟ ਵਗੈਰਾ ਲੱਗੀ ਆ।
ਐ ਕਿਉਂ ਸੱਟ ਫੇਟ ਤੋਂ ਬਚਾ ਰਿਹਾ ਬਾਹਰ ਵੀ।
ਪਰਮਾਤਮਾ ਇਸੇ ਕੋਆਪਰੇਸ਼ਨ ਨਾਲ ਕਿਰਪਾ ਦੇ ਨਾਲ ਇਸ ਤਰ੍ਹਾਂ ਬਾਹਰ ਇੰਡੋਰ ਖੇਡਦੇ ਰਹਿਣ।
ਸਭ ਤੋਂ ਵਧੀਆ ਤਾਂ ਇਹ ਸਭ ਤੋਂ ਵਧੀਆ ਤਾਂ ਇਹ ਗੱਲ ਰਹੀ ਕਿਉਂਕਿ ਸਾਰੇ ਟਾਈਮ ਤੇ ਆਉਂਦੇ ਰਹੇ,
ਐਤਕੀ ਪਲੇਅਰਾਂ ਦੀ ਜਿਹੜੀ ਹਾਜ਼ਰੀ ਆ ਬਹੁਤ ਵਧੀਆ ਰਹੀ ਆ।
ਸੱਚ ਦੇ ਬੰਦੇ ਘੱਟ ਆਉਂਦੇ ਸੀ।
ਸੈਚਰਡੇ ਥੋੜ੍ਹੇ ਘੱਟ ਸੀ ਕਿਉਂਕਿ ਡਿਊਟੀਆਂ ਵਗੈਰਾ ਕਰਦੇ ਆ, ਇਸ ਕਰਕੇ ਥੋੜ੍ਹੇ ਘੱਟ ਸੀਗੇ ਤੇ ਬਾਕੀ ਉਹ ਆਪਣਾ ਕਾਫੀ ਤਾਦਾਦ ਦੇ ਵਿੱਚ ਰਹੇ ਨੇ।
ਹਾਂ, ਡੀਸੀ ਕੁਲਵੰਤ, ਆਪਣਾ ਕੰਮੂ, ਇਹਨਾਂ ਨੂੰ ਬਹੁਤ ਕੀਤਾ ਆਪਾਂ।
ਹਾਂ, ਕਾਫੀ ਪੁਰਾਣੇ ਪਲੇਅਰ ਸੀਗੇ ਉਹ, ਇੱਕ ਦੋ ਵਾਰ ਜੋ ਸੱਟਾਂ ਵਗੈਰਾ ਲੱਗਣ ਦੇ ਨਾਲ ਬਾਵਜੂਦ ਕਰਕੇ ਉਹ ਨਹੀਂ ਆਏ ਤੇ ਕਾਫੀ ਮਿਸ ਕਰਦੇ ਆ, ਕਾਫੀ ਟਾਈਮ ਪਲੇਅਰ ਆ,
ਕਿਉਂਕਿ ਰੁਪਿੰਦਰ ਵੀ ਐਂਕੀ ਮਿਸ ਕਰ ਗਿਆ।
ਆਪਣੇ ਬਾਹਰਲੇ ਸੀਜ਼ਨ ਦੇ ਵਿੱਚ।
ਸਾਡੇ ਨਾਲ ਨੇ ਜੀ ਜਗਤਾਰ ਰਾਊਕੇ ਬਾਈ ਹੁਣੀ, ਜਿਹੜੇ ਕਿ ਇਹਨਾਂ ਦੀ ਅਲੱਗ ਟੀਮ ਆ, ਇਹ ਵੀ ਅੱਜ ਇੰਡੋਰ ਖੇਡਦੇ ਆ ਤੇ ਇਹਨਾਂ ਨਾਲ ਵੀ ਕਰਦੇ ਆ। ਕਿਵੇਂ ਰਿਹਾ ਸੀਜ਼ਨ ਸਾਡਾ ਬਾਹਰਲਾ?
ਬਾਈ ਸੀਜ਼ਨ ਬਹੁਤ ਵਧੀਆ ਰਿਹਾ, ਕਿਉਂਕਿ ਜੇ ਤੁਹਾਡੀ ਹੈਲਥ, ਹਾਂਜੀ ਹਾਂ, ਸੱਟ ਫੇਟ ਤਾਂ ਆਪਾਂ ਵੱਜਦੇ ਹੁੰਦੇ ਆ, ਬਾਲ ਜਾਵੇ, ਬੰਦਾ ਜਾਵੇ, ਜੋ ਮਰਜ਼ੀ ਜਾਵੇ, ਆਪਾਂ ਪ੍ਰੈਕਟਿਸ ਕਰਨੀ ਹੁੰਦੀ ਆ।
ਅੱਛਾ, ਸੱਟ ਫੇਟ ਤੋਂ ਬਚਾ ਰਿਹਾ? ਸੱਟ ਫੇਟ ਤੋਂ ਬਚਾ ਰਿਹਾ? ਓਕੇ, ਹਾਂ,
ਆਪਾਂ ਕਿਹੜਾ ਇੱਥੇ ਕੋਈ ਇਨਾਮ ਜਾਂ ਕੱਪ ਜਿੱਤਣਾ, ਆਪਾਂ ਉਹਨੇ ਸਿਹਤ ਲਈ ਤੇ ਪ੍ਰੈਕਟਿਸ ਲਈ।
ਜੀ
ਅੱਜ ਸਵੇਰੇ ਮੈਂ ਲੈ ਕੇ ਪਾਕਿਸਤਾਨ ਭੇਜਿਆ ਬੰਦਾ, ਪਾਕਿਸਤਾਨ 'ਚ ਮੇਰੇ ਆਪਣਾ ਬੰਦਾ ਜਿਹੜਾ ਆਪਣਾ ਬੋਲਦਾ, ਸ਼ੇਰ ਬੋਲਦਾ, ਤੇ ਮੈਂ ਅੱਜ ਲਿਖਿਆ ਸੀ, ਕਹਿੰਦਾ ਚੰਗੀ ਸੋਚ ਰੱਖੇ, ਚੰਗੀ ਸੋਚ ਰੱਖੇ ਤੇ ਵਧੀਆ ਖੁਰਾਕ ਖਾਵੇ, ਹੈ ਚੰਗੀ ਸੋਚ ਰੱਖੇ ਤੇ ਵਧੀਆ ਖੁਰਾਕ ਖਾਵੇ ਤੇ ਮਿਹਨਤ ਕਰੇ ਦੱਬ ਕੇ, ਉਹ ਬੰਦਾ ਛੇਤੀ ਬਾਈ ਜ਼ਿੰਦਗੀ 'ਚ ਬਿਮਾਰ ਨਹੀਂ ਹੁੰਦਾ।
ਜੀ, ਅੱਛਾ ਜੀ, ਹੂੰ ਹੂੰ ਹੂੰ, ਬਿਲਕੁਲ,
ਇੱਕ ਵਾਰੀ ਬੰਦਾ ਦੇ ਜੇ ਧੋਖਾ, ਉਹੋ ਜਿਹੇ ਬੰਦੇ ਤੇ ਮੁੜ ਕੇ ਦੁਬਾਰਾ ਬਾਈ ਇਤਵਾਰ ਨਹੀਂ ਹੁੰਦਾ।
ਹੂੰ
ਨਹੀਂ ਹੁੰਦਾ,
ਕਹਿੰਦਾ ਬਾਈ ਕਾਗਜ਼ ਦੀਆਂ ਕਿਸ਼ਤੀਆਂ ਨਾਲ ਰਾਊਕਿਆਂ ਵਾਲਿਆ ਕਦੇ ਦਰਿਆ ਪਾਰ ਨਹੀਂ ਹੁੰਦਾ,
ਪਾਰ ਨਹੀਂ ਹੁੰਦਾ।
ਬਿਲਕੁਲ।
ਕਾਗਜ਼ ਦੀਆਂ ਕਿਸ਼ਤੀਆਂ ਨਾਲ ਕਦੇ ਦਰਿਆ ਪਾਰ ਨਹੀਂ ਹੁੰਦਾ।
ਬੱਲੇ, ਐਵੇਂ
Good, good,
Thank you so much ਬਾਈ ਜੀ ਹੁਣੀ।
ਸੁਣਦੇ ਰਹਿੰਦੇ ਹੁੰਦੇ ਤੁਸੀਂ ਰੋਜ਼।
ਹਾਂਜੀ,
thank you.
ਇਹ ਗਗੜੇ ਤੋਂ ਬਾਈ ਜੀ,
ਰੇਡੀਓ ਤੇ ਆਉਂਦੇ ਰਹਿੰਦੇ। ਓਕੇ ਬਾਈ, ਗਗੜੇ ਵਾਲੇ ਕਿੱਦਾਂ, ਠੀਕ
ਹਾਂਜੀ,
ਕੁਲਵੰਤ ਦੇ ਡੈਡੀ।
ਠਾਕ?
thank. ਹਾਂ, ਕਰਦੇ ਹਾਂ,
ਅੱਛਾ, ਕੁਲਵੰਤ ਡੈਡੀ ਨਹੀਂ, ਬਹੁਤ
ਹਾਂਜੀ,
ਕੁਲਵੰਤ ਦੇ ਡੈਡੀ।
ਵਧੀਆ ਲੱਗਿਆ ਮਿਲ ਕੇ। ਔਰ ਨਾਲ ਹੀ ਆ ਬਸ ਸਾਡੀ ਗੇਮ ਚੱਲ ਪਈ ਆ, ਤੁਹਾਡੀ
ਹਾਂਜੀ, ਆਪਣੇ ਨਾਲ ਹੀ ਇਕੱਠੇ ਹੀ ਗਏ। ਹਾਂ,
ਖੇਡੋ।
ਗੇਮ ਬ੍ਰੇਕ ਤੇ ਆ, ਅਸੀਂ ਬ੍ਰੇਕ ਤੇ।
ਹਾਂਜੀ।
ਬਾਈ ਸਾਰੇ ਸਰੋਤਿਆਂ ਨੂੰ ਜਗਤਾਰ ਸਿੰਘ ਰਾਊਕਾ ਬੱਲੇ ਪਿਆਰ ਭਰੀ ਸਤਿ ਸ੍ਰੀ
ਹਾਂਜੀ,
ਸਤਿ ਸ੍ਰੀ ਅਕਾਲ।
ਅਕਾਲ। ਪੱਥਰਾਂ ਪੱਥਰਾਂ ਵਿੱਚ ਵੀ ਬਾਈ ਫਰਕ ਹੁੰਦਾ, ਪੱਥਰਾਂ ਪੱਥਰਾਂ ਵਿੱਚ ਵੀ ਫਰਕ ਹੁੰਦਾ। ਜੰਗਲਾਂ ਵਿੱਚ ਪੱਥਰ ਹੋਵੇ ਪੱਥਰ ਦੀ ਨਹੀਂ ਕਦਰ ਪੈਂਦੀ, ਦਰਾਂ ਅੱਗੇ ਪੱਥਰ ਲੱਗ ਜਾਵੇ ਤਾਂ ਘਰ ਦੀ ਸ਼ਾਨ ਬਣਦਾ। ਪੱਥਰ ਤਾਂ ਬਾਈ ਕਬਰਾਂ ਵਿੱਚ ਵੀ ਲੱਗ ਜਾਂਦੇ। ਜਗਤਾਰ ਰਾਊਕਿਆ ਵਾਲਿਆ ਜਦ ਬੰਦਾ ਅੱਲਾ ਪ੍ਰਮਾਤਮਾ ਦਾ ਮਹਿਮਾਨ ਬਣਦਾ, ਮਹਿਮਾਨ ਬਣਦਾ। ਕੁਲਵੰਤ ਸਿੰਘ ਗਗੜੇ ਵਾਲਾ ਬਾਈ, thank you so ਮੱਚ ਤੁਹਾਡੇ ਪਿਆਰ ਦਾ, thank you so much.
Thank you, thank you.
Okay bye, good luck, have nice.
thank you Jagtar Singh ji. ਆਹ ਬੈਠੇ ਆ ਜੀ ਸਾਡੀ ਟੀਮ, ਦਰਸ਼ਨ ਸਿੰਘ, ਅੱਜ ਤੁਹਾਡੇ ਹੈਟਰਿਕ ਹੋ ਗਈ, 3 ਹੋ ਗਏ।
ਲੈ ਕਿਆ ਬਾਤ ਹੈ। ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਬਣਾ ਵੀ ਇਹਦੀ?
ਉਹ ਉੱਠ ਕੇ ਬੈਠੋ ਓਏ।
ਨਹੀਂ, ਬਹੁਤ ਸੋਹਣੀ ਗੇਮ ਲੱਗੀ ਬਾਈ, ਸਾਰੇ ਮੁੰਡੇ ਵਧੀਆ ਖੇਡਦੇ ਆ, ਬਹੁਤ ਚੰਗੀ ਗੇਮ ਲੱਗੀ ਆ ਤੇ it's good workout.
ਹਾਂ, ਹੋ ਗਿਆ, ਉੱਠ ਕੇ ਬੈਠੋ ਵੀ, ਉੱਠ ਕੇ ਸਾਰੇ।
ਦੋ ਤੇਰੇ ਸੋਲੋ ਗੋਲ ਹੋ ਗਏ, ਇੱਕ ਅਸਿਸਟ ਹੋ ਗਿਆ, ਪਾਸ ਹੋ ਗਿਆ, ਹੈਨਾ?
Assist ਹੋ ਗਿਆ। ਹਾਂ, ਨਹੀਂ, ਟੀਮ ਨੇ ਹੈਲਪ ਬਹੁਤ ਕੀਤੀ, ਸੋਨੂ ਹੋਣਾ ਨੇ, ਸੱਜਣ ਹੋਣਾ ਨੇ ਤੇ।
ਗੁੱਡ, ਹੈਟਰਿਕ ਹੋ ਗਈ। ਸੋਨੂ ਜੀ, ਤੁਸੀਂ ਬਿਆਨ ਕਰੋ ਕੁਛ। ਨਹੀਂ, ਆਈਂ ਪਾ ਦੇਣੀ ਆ, ਆਪਾਂ ਐਡਿਟ ਨਹੀਂ ਕਰਨੀ ਫਿਰ।
ਨਹੀਂ, ਸਾਰਿਆਂ ਨੇ ਬਹੁਤ ਵਧੀਆ ਗੇਮ ਕੀਤੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੀ ਟੀਮ ਨੂੰ, ਸਤਿ ਸ਼੍ਰੀ ਅਕਾਲ।
ਇੰਦਰਜੀਤ ਸਿੰਘ,
ਬਹੁਤ ਵਧੀਆ ਗੇਮ ਲੱਗੀ, ਗੋਲ ਇੱਕ ਤੋਂ ਇੱਕ ਹੁੰਦਾ ਰਿਹਾ। ਆਪਣੇ ਕੋਚ ਸਾਹਿਬ ਨੇ ਬਹੁਤ ਵਧੀਆ ਜੱਜਮੈਂਟ ਕੀਤੀ ਤੇ ਅਸੀਂ ਐਂਡ ਦੇ ਵਿੱਚ 2 ਗੋਲਾਂ ਤੇ ਜਿੱਤ ਗਏ। ਬਹੁਤ ਆਪਣੀ ਸਾਡੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਇਸ ਕੰਮ ਦਾ। Thank you ਜੀ।
ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸੋਹਣੀ ਗੇਮ ਹੈ, ਦੋਨੇ ਟੀਮਾਂ ਨੇ ਬਹੁਤ ਵਧੀਆ ਰਲ ਮਿਲ ਕੇ ਜਿਹੜਾ ਖੇਡ ਕੀਤੀ ਆ ਤੇ ਸੱਟ ਤੋਂ ਬਚਾ ਰਿਹਾ, ਸਾਰਿਆਂ ਨਾਲੋਂ ਵੱਡੀ ਗੱਲ। ਤੇ ਸਾਰੇ ਵਧੀਆ ਖੇਡਦੇ ਆ ਪਲੇਅਰ, ਆਪਦੀ ਸਿਹਤ ਵਾਸਤੇ ਆਉਂਦੇ ਆ ਤੇ ਸਾਰਿਆਂ ਦਾ ਧੰਨਵਾਦ ਜਿਹੜੇ ਸਾਰੇ ਆਉਂਦੇ ਆ।
ਅਮਨ, ਕਿਵੇਂ ਰਿਹਾ ਵੀਰੇ ਇੱਕ ਸੀਜ਼ਨ?
ਬਹੁਤ ਵਧੀਆ, ਬਹੁਤ ਵਧੀਆ। ਅੱਜ ਰੌਲਾ ਨਹੀਂ ਪਾਇਆ ਅੱਜ ਮੈਂ, ਰੌਲਾ ਨਹੀਂ ਪਾਇਆ।
ਗੁੱਡ ਰਿਹਾ। ਹੈਂ? ਰੌਲਾ ਨਹੀਂ, ਜਿੱਦਣ ਤੂੰ ਸ਼ਾਂਤ ਹੋ ਕੇ ਖੇਡਦਾ ਉਦੋਂ ਗੁੱਡ ਖੇਡਦਾ, ਜਿੱਦਣ ਥੋੜਾ ਜਿਹਾ ਅਗਰੈਸਿਵ ਹੋ ਜਾਂਦਾ ਉਦੋਂ ਬੈਡ ਹੋ ਜਾਂਦਾ ਕੰਮ ਤੇਰਾ।
ਉਹਦਾ ਥੋੜਾ ਜਿਹਾ ਫਰਕ ਪੈ ਜਾਂਦਾ।
ਅੱਜ।
ਦਿਮਾਗ 'ਚ ਫਰਕ ਪੈ ਜਾਂਦਾ ਯਾਰ।
ਹਾਂ, ਜਦੋਂ ਤੁਸੀਂ ਅਗਰੈਸਿਵ ਹੋ ਕੇ ਖੇਡਦੇ ਆ ਹਨਾ।
ਨਹੀਂ, ਗੇਮ ਬਹੁਤ ਵਧੀਆ ਇਸ ਮੁੰਡੇ ਦੀ, ਗੇਮ ਵਧੀਆ।
ਹਾਂ, ਕਿਵੇਂ ਆ ਗੁਰਲੀਨ, ਕਿਵੇਂ ਰਿਹਾ ਵੀਰੇ?
ਕਰਨ ਹੀ ਕਰਨ ਜਿਹੜਾ ਮੈਂ ਕਿਹਾ ਅੰਦਰਲੀ ਡੀ 'ਚ ਰੱਖਿਆ ਹੋਇਆ ਗੋਲ ਕਰਨਾ, ਉਹਦੇ ਨਾਲ ਪਾਸ ਦੇ ਕੇ ਜ਼ਿਆਦਾ ਹੀ ਖੇਡਦੇ ਹੈਗੇ ਫਿਰ।
ਸੌਰੀ ਕਰਨਾ। ਹਾਂ, ਜ਼ਿਆਦੇ, ਹਾਂ, ਬਾਹਰ ਆਪਣੇ ਖੁੱਲ੍ਹ ਜਾਂਦੇ ਜ਼ਿਆਦੇ।
ਉਹ ਦੂਰੋਂ ਨਹੀਂ ਸ਼ਾਟ ਮਾਰਦੇ ਤਾਂ ਰੌਲਾ ਪੈਂਦਾ ਹੁੰਦਾ ਜਾਂ ਦੂਰੋਂ ਸ਼ਾਟ ਮਾਰ ਦਿੰਦੇ ਹੈਗੇ।
ਹਾਂ, ਤੇ ਕਿਵੇਂ ਰਿਹਾ ਓਵਰਆਲ ਕੀ ਬਾਹਰਲਾ ਸੀਜ਼ਨ?
ਵਧੀਆ ਰਿਹਾ ਜੀ, ਨਜ਼ਾਰਾ ਆਇਆ।
ਅੱਜ ਪਹਿਲਾ ਦਿਨ ਸੀ, ਕਿਵੇਂ ਲੱਗਿਆ? ਸਾਹ ਚੜ੍ਹਦਾ ਅੰਦਰ ਹਨਾ?
ਅੰਦਰ ਘੱਟ ਚੜ੍ਹਦਾ ਜੀ ਸਾਹ।
ਬਾਹਰ ਜ਼ਿਆਦੇ ਹਵਾ ਪੈਂਦੀ ਕਰਕੇ ਹਨਾ।
ਹੂੰ ਹੂੰ ਹਾਂਜੀ ਹਾਂਜੀ, ਅੰਦਰ ਊਂ ਮੁੜਕਾ ਵੱਧ ਆਉਂਦਾ ਵਾ।
ਹਾਂ, ਮੁੜਕਾ ਵੱਧ ਆਉਂਦਾ। ਤੇ ਕਿਉਂ ਦਾ ਵਧੀਆ ਸਾਰੇ ਟਾਈਮ ਤੇ ਆਉਂਦੇ ਰਹੇ। ਅੱਜ ਕਰਨਵੀਰ ਮਿਸ ਕਰ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਰਿਹਾ ਤੁਹਾਡਾ ਅੰਦਰ ਅੱਜ ਪਹਿਲਾ ਦਿਨ?
ਨਹੀਂ, ਕੋਈ ਨਾ,
ਬਹੁਤ ਵਧੀਆ ਜੀ। ਮੈਂ ਤੁਹਾਨੂੰ ਨਵਾਂ ਜੁਆਇਨ ਕੀਤਾ ਪਹਿਲਾਂ ਤੇ ਮੈਂ ਚਾਹੁੰਦਾ ਕਿ ਮੈਂ ਤੁਹਾਡਾ ਧੰਨਵਾਦ ਕਰਾਂ, ਤੁਸੀਂ ਮੈਨੂੰ ਐਂਟਰੀ ਦਿੱਤੀ ਹੈ। ਪਿਛਲੇ ਸਾਲ ਮੈਨੂੰ ਨਹੀਂ ਇਹਨਾਂ ਨੇ ਦਿੱਤੀ ਐਂਟਰੀ, ਮੇਰੀ ਵਾਕਫੀ ਨਹੀਂ ਇੰਨੀ ਜ਼ਿਆਦਾ ਤੁਹਾਡੇ ਨਾਲ, ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਜੀ ਖੇਡਣ ਦਾ, ਰੌਣਕ ਮੇਲਾ ਕਰ ਲਈਦਾ।
ਓਕੇ। ਬਿਨਾਂ ਬਾਕਵੀ ਤੋਂ ਜਿਹੜੇ ਬੰਦੇ ਆ ਜਾਂਦੇ ਨਾ, ਫਿਰ ਐਂ ਖਰਾਬ ਕਰਦੇ ਆ, ਜਿਵੇਂ ਅਮਨ ਨੂੰ ਹੁਣ ਹੌਲੀ ਹੌਲੀ ਠੀਕ ਕੀਤਾ ਸੀ।
ਨਹੀਂ, ਮੇਰੇ ਵਾਕਫ ਤੇ ਹੈਗੇ ਸੀ, ਪਰ ਉਹ ਇੰਨੀ ਜੁਰਤ ਨਹੀਂ ਰੱਖਦੇ ਬੰਦੇ।
ਅੱਛਾ, ਨਹੀਂ
ਹਾਂ, ਉਹ ਆਂਦੇ ਵੀ ਸਾਡੀ ਇੰਨੀ ਜੁਰਤ ਨਹੀਂ ਹੈ, ਜਿਹੜੇ ਬੰਦਾ ਜੁਰਤ ਰੱਖਦਾ ਉਹਨਾਂ ਨਾਲ ਗੱਲ ਕਰੋ।
ਉਹ ਸਾਡਾ ਬੱਗੜ ਹੀ ਆ ਫਿਰ ਜ਼ਰੂਰਤ ਵਾਲਾ।
Thank you ਜੀ,
ਹਨਾ। ਕਿਵੇਂ ਆ ਕੰਮ ਕਾਰ ਤੁਹਾਡਾ?
ਬਹੁਤ ਵਧੀਆ।
ਵਧੀਆ ਚੱਲੀ ਜਾਂਦਾ? ਤੁਹਾਨੂੰ ਸੁਣਦੇ ਹੁੰਦੇ ਆ ਰੇਡੀਓ ਤੇ ਕਾਲ ਜਦੋਂ ਤੁਸੀਂ ਕਰਦੇ ਹੁੰਦੇ ਆ।
ਅੱਛਾ ਲੈ ਦੱਸ
ਹਾਂ ਹਾਂ, ਦੱਸੋ ਆਪਦੇ ਬਿਜ਼ਨਸ ਬਾਰੇ ਵੀ ਦੱਸ ਦਿਓ
ਵੀ। ਮੇਰਾ ਜੀ ਹੀਟਿੰਗ ਕੂਲਿੰਗ ਦਾ ਕੰਮ ਆ ਤੇ ਮੈਂ ਇਹ ਗੱਲ ਦਾ ਦਾਅਵਾ ਕਰਦਾ ਕਿ ਪੂਰੇ Canada 'ਚ ਸਭ ਤੋਂ ਬੈਸਟ ਰੇਟ ਮੇਰੇ ਕੋਲ ਆ। ਸਰਵਿਸ ਵੀ ਵਧੀਆ, ਕੰਮ ਵੀ ਵਧੀਆ, ਐਨ ਬੈਕਅਪ ਵੀ ਵਧੀਆ, ਮਗਰ ਅਸੀਂ ਚੜ੍ਹ ਕੇ ਰਹਿੰਦੇ ਕੰਮ ਤੇ ਆਲ ਦਾ ਟਾਈਮ ਹੀ। ਟੀਮਾਂ ਵਧੀਆ ਨੇ ਸਾਡੇ ਕੋਲ, ਬਹੁਤ ਬਹੁਤ ਅੱਛੇ ਮੁੰਡੇ ਕੰਮ ਕਰਦੇ ਆ ਤੇ ਵਧੀਆ ਰੇਟ ਡੀਲਾਂ ਦੇਣਾ। ਮੈਂ ਜਿੰਨੀ ਵੀ ਡੀਲ ਸਸਤੀ ਚੱਕਦਾ, ਮੈਂ ਕਸਟਮਰ ਨੂੰ ਪੇ ਬੈਕ ਕਰਦਾ, ਮੈਂ ਆਪਣਾ ਪ੍ਰੋਫਿਟ ਘੱਟ ਰੱਖਦਾ ਔਰ ਹਮੇਸ਼ਾ ਪੇ ਬੈਕ ਕਰਦਾ। ਬੜੇ ਸਾਲ ਹੋ ਗਏ, ਬਹੁਤ ਬਾਬੇ ਦੀ ਕਿਰਪਾ ਨਾਲ ਸੌਖੇ ਆ ਔਰ ਹੁਣ ਪੇ ਬੈਕ ਕਰ ਰਹੇ ਹਾਂ। Thank you.
ਜ਼ਰੂਰ। ਇਹਨਾਂ ਨੂੰ ਮੌਕਾ ਦਿਓ ਜੀ ਤੇ ਨੰਬਰ ਬੋਲੋ ਆਪਣਾ।
ਮੇਰਾ ਨੰਬਰ ਹੈਗਾ 6477066640। Thank you ma'am. सुना है कि उसको सुखन के असूल आते हैं, करे कलाम तो बातों से फूल आते हैं। सुना है उसके पढ़ाने का अंदाज बहुत अच्छा है, बुखार भी हो तो बच्चे स्कूल आते।
thank.
ਬਿਲਕੁਲ, thank you so much ਜੀ।
ਅਖੀਰ ਦੇ ਵਿੱਚ ਮੈਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਦਾ, ਕਿਉਂਕਿ ਖੇਡ ਦੇ ਬਾਵਜੂਦ ਬਾਅਦ ਪਰਮਾਤਮਾ ਦਾ ਜ਼ਰੂਰ ਨਾਮ ਲੈਣਾ ਚਾਹੀਦਾ।
ਹਾਂਜੀ,
ਜਿਸ ਤਰ੍ਹਾਂ ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾ ਬੀਜ ਸੰਤੋਖ ਸਾਗਾ, ਰੱਖ ਗਰੀਬੀ ਪੇਸ। ਪਰਮਾਤਮਾ ਦਾ ਨਾਂ ਜਿਹੜਾ ਆਪਦਾ ਸਿਮਰਨ ਹੋਣਾ ਚਾਹੀਦਾ।
ਜ਼ਰੂਰੀ ਆ।
ਇਹੀ ਅਖੀਰੀ ਸਭ ਤੋਂ ਲਾਸਟ ਦੇ ਵਿੱਚ ਇਹੀ ਨਾਲ ਜਾਣਾ, ਬਾਕੀ ਕੋਈ ਚੀਜ਼ ਨਹੀਂ ਨਾਲ ਜਾਣੀ ਹੈਗੀ। ਇੰਨਾ ਹੀ ਕਹਿੰਦਾ, ਆਪਦਾ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।
Thank you uncle ਜੀ। ਇੰਡੀਆ ਤੋਂ ਜਿਹੜੀਆਂ ਇਹ ਯੂਨੀਫਾਰਮ ਆਪਣੀਆਂ ਇਹ ਨੰਬਰਾਂ ਵਾਲੀਆਂ ਲੈ ਕੇ ਆਏ ਹੋ?
ਹਾਂ, ਠੀਕ ਆ। ਮੈਨੂੰ ਤੁਸੀਂ ਮੈਸੇਜ ਭੇਜ, ਇੱਕ ਮੈਸੇਜ ਭੇਜ ਦਿਓ ਕੁਲਵੰਤ ਕੋਲੇ, ਮੈਂ ਜਿਹਦਾ ਦੋ ਕਲਰ ਦੀਆਂ 22 24 ਲੈ ਕੇ ਆਉਂਗਾ।
ਕੁਲਵੰਤ ਨੂੰ ਤੁਹਾਨੂੰ ਦੱਸਿਆ ਹੋਇਆ। ਹਾਂ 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 ਹਾਂ, ਵਧੀਆ, ਉਹਨੀਆਂ ਲੈ ਕੇ ਆਉਣੀਆਂ, ਵਧੀਆ।
ਹਾਂ, ਮੈਨੂੰ ਜ਼ਿਆਦਾ ਕੋਈ ਨਾ। ਧੰਨਵਾਦ, ਤੁਸੀਂ ਮੇਰਾ ਬਹੁਤ ਕੋਆਪਰੇਸ਼ਨ ਦੇ ਨਾਲ ਮੇਰਾ ਸਾਥ ਦਿੱਤਾ ਤੇ ਕੋਈ ਕਿਸੇ ਦਾ ਰੌਲਾ ਰੱਪਾ ਨਹੀਂ ਪਲੇਅਰਾਂ ਦੇ ਪਿਆ। ਬੜਾ ਸੋਹਣਾ ਸੀ, ਬੜਾ ਆਹ ਸੀਜ਼ਨ ਬਾਹਰਲਾ ਦੀ ਬੈਸਟ।
ਬਾਹਰਲਾ ਜਿਹੜਾ ਹੋਇਆ ਮੈਨ ਆਫ the match ਸਾਡੇ ਬੱਗੜ ਬਲਾਸਪੁਰੀਆ ਆ ਬਾਹਰਲੇ ਸੀਜ਼ਨ ਦਾ ਜਿਹੜਾ ਇਹ ਬੈਠੇ ਆ, ਮੈਨ ਆਫ the match ਸਾਡਾ ਬੱਚਾ, ਬਹੁਤ ਸੋਹਣੀ ਗੇਮ ਆ ਇਹਦੀ ਤੇ ਪਰ ਥੋੜਾ ਜਿਹਾ ਕਈ ਵਾਰੀ ਇਹ ਗੁੱਸਾ ਕਰ ਜਾਂਦਾ।
ਹਾਂ, ਮੈਨ ਆਫ the match. ਹਾਂ, ਅਗਰੈਸਿਵ। ਹਾਂ, ਫਿਰ ਕੰਟਰੋਲ ਕਰਨਾ ਪੈਂਦਾ ਇਹਨੂੰ।
ਹਾਂ, ਤੇ ਹੁਣ ਇਹਨੂੰ ਐਂਡੋਰ ਅੱਜ ਪਹਿਲਾ ਦਿਨ ਸੀਗਾ ਤੇ ਹੁਣ ਇਹਨੂੰ ਹੌਲੀ ਹੌਲੀ ਥੋੜਾ ਜਿਹਾ ਅਸੀਂ ਸਮਝਾ ਲੈਣਾ ਤੇ ਇੱਥੇ ਕੰਮ ਤੇ ਵਧੀਆ ਕਰੂਗਾ।
ਹਾਂ,
ਬਸ ਠੀਕ ਆ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।